ਮੋਈਨੁਦੀਨ ਔਲੀਆ, ਮੋਹੀਉਦੀਨ ਔਲੀਆ, ਮੋਈਨੁਦੀਨ ਔਲੀਆ, ਮੋਹੀਉਦੀਨ ਔਲੀਆ, ਦਾਤਾ ਗੰਜ ਬਖਸ਼ ਔਲੀਆ, ਮੋਹੀਉਦੀਨ, ਓ ਗੰਜ ਬਖਸ਼ ਔਲੀਆ, ਨੂਰੇ ਮੁਹੰਮਦ ਔਲੀਆ, ਓ ਗੰਜ ਬਖਸ਼ ਔਲੀਆ, ਨੂਰੇ ਮੁਹੰਮਦ ਔਲੀਆ,
ਏ ਗੰਜ ਬਖਸ਼ ਔਲੀਆ, ਨੂਰੇ ਮੁਹੰਮਦ ਔਲੀਆ,
ਓ ਗੰਜ ਬਖਸ਼ ਔਲੀਆ। ਰੀ ਆਜ ਰੰਗ ਹੈ ਰੀ ਮਾਂ ਰੰਗ ਹੈ ਰੀ, ਆਜ ਰੰਗ ਹੈ ਰੀ ਮਾਂ ਰੰਗ ਹੈ ਰੀ, ਆਜ
ਪ੍ਰੇਮ ਮਾਟੀ ਕਾ ਮਧੂਆ
ਮਤਵਾਲੀ ਕਰ ਦੀਜੀਏ,
ਮੋਰੇ ਨੈਣਾ ਮਿਲਾਈ
ਕੋ ਮਤਵਾਲੀ ਕਰ ਲੀਜੀਏ। ਰੰਗ ਮਨਵਾਇਆ ਨਿਜ਼ਾਮੁਦੀਨ ਤੋਰਾ ਰੰਗ ਮਨਵਾਇਆ,
ਸਾਬਰੀ ਲਾਹੋਦੀਨ ਤੋਰਾ ਰੰਗ ਮਨ, ਸਾਬਰੀ ਲਾਹੋਦੀਨ ਤੋਰਾ ਸਾਬਰੀ ਲਾਹੋਦੀਨ ਤੋਰਾ ਰੰਗ ਦੀਨ ਤੋਰਾ ਰੰਗ ਬਾਬਾ ਫਰੀਦੋਦੀਨ
ਰੰਗ ਮਨਵਾਇਆ, ਮਨਵਾਇਆ, ਤੋਰਾ ਰੰਗ, ਤੋਰਾ ਰੰਗ ਮਨਵਾਇਆ, ਤੋਰਾ ਰੰਗ ਮਨਵਾਇਆ,
ਦਾਤਾ ਗੰਜ ਬਖਸ਼ ਦਾਤਾ ਗੰਜ ਬਖਸ਼ ਤੋਰਾ।
ਪੀਰ ਨਿਮਾਣੇ ਸ਼ਾਹ ਜੀ ਤੋਰਾ ਰੰਗ ਮਨਵਾਇਆ, ਤੋਰਾ ਰੰਗ ਮਨਵਾਇਆ, ਤੋਰਾ ਰੰਗ ਮਨਵਾਇਆ, ਤੋਰਾ ਰੰਗ ਮਨਵਾਇਆ, ਰੰਗ ਮਨਵਾਇਆ, ਤੋਰਾ ਰੰਗ ਮਨਵਾਇਆ, ਤੋਰਾ ਰੰਗ ਮਨਵਾਇਆ।
ਪੀਰ ਨਿਮਾਣੇ ਸ਼ਾਹ ਜੀ ਪੀਰ ਨਿਮਾਣੇ ਸ਼ਾਹ ਜੀ ਬਾਬਾ ਦਿਲਬਾਗ ਸ਼ਾਹ ਜੀ ਬਾਬਾ ਦਿਲਬਾਗ ਸ਼ਾਹ ਜੀ ਬਾਬਾ ਜਲਾਨੀ ਸ਼ਾਹ ਜੀ ਬਾਬਾ ਜਲਾਨੀ ਸ਼ਾਹ ਜੀ ਬਾਬਾ
ਬਲ ਬਲ ਜਾਊਂ ਮੈਂ ਬਲ ਬਲ ਜਾਊਂ,
ਆਪਣੇ ਪਿਆ ਤੋਂ ਮੈਂ ਬਲ ਬਲ ਜਾ, ਓ ਪੰਜ ਪੀਰ ਤੋਂ ਮੈਂ ਬਲ ਬਲ,
ਪੰਜ ਪੀਰ ਤੋਂ ਮੈਂ ਬਲ ਬਲ ਜਾਊਂ।
ਬੰਦਲ ਬਾਦਸ਼ਾਹ ਜੀ ਤੋਂ ਮੈਂ ਬਲ ਬਲ ਜਾ,
ਬਾਦਸ਼ਾਹ ਜੀ ਤੋਂ ਮੈਂ ਬਲ ਬਲ ਜਾਊਂ।
ਜਲਾਨੀ ਸ਼ਾਹ ਜੀ ਤੋਂ ਮੈਂ ਬਲ ਬਲ ਜਾ,
ਜਿਲਾਨੀ ਸ਼ਾਹ ਜੀ ਤੋਂ ਮੈਂ ਬਲ ਬਲ ਜਾਊਂ।
ਪੀਰ ਨਿਮਾਣੇ ਸ਼ਾਹ ਜੀ ਤੋਂ ਮੈਂ ਬਲ ਬਲ ਜਾ,
ਨਿਮਾਣੇ ਸ਼ਾਹ ਜੀ ਤੋਂ ਮੈਂ ਬਲ ਬਲ ਜਾਊਂ।
ਆਪਣੇ ਪਿਆ ਤੋਂ ਮੈਂ ਬਲ ਬਲ ਜਾ।
ਮੋਹਿ ਸਾਜਨ ਕੀਜੀਏ ਮੋਹਿ ਨੈਣਾ ਮਿਲਾਈ ਕੇ ਮੋਹਿ ਸੋ ਹੈਰੀ।
ਆਜ ਰੰਗ ਹੈਰੀ ਰੰਗ ਹੈਰੀ ਮੇਰੇ ਖ਼ਵਾਜਾ ਕੇ
ਦਰ ਰੰਗ ਹੈਰੀ।
ਆ
आज मांग लो सदका फरीद का, जी भर के आज मांग लो सदका फरीद का।
ਸਾਬਿਰ ਕੇ ਘਰ ਮੇਂ ਉਰਸ ਹੈ,
साबिर के घर में
ਉਰਸ ਹੈ ਬਾਬਾ ਫਰੀਦ
के घर में उर्स है बाबा
ਫਰੀਦ ਕਾ। ਜੀ ਭਰ ਕੇ
जी भर के
में ਉਰਸ ਹੈ ਸਾਬਿਰ ਕੇ
साबिर मेरे साबिर साबिर मेरे साबिर बहा दिए साबिर पिया ने फैज के दरिया बहा दिए हमारे बना दिए मेरे तमाम काम।
ਦੀਨ ਕਾ।
सदका दीन का और कुतुबुद्दीन का, सदका दीन का और कुतुब लाल ने ओ गज चकरे ते लाल ने।
ਉਜੜੇ ਵਸਾ ਦਿਏ ਹੈ ਮੇਰੇ ਸਾਬਿਰ ਸਾਬਿਰ ਮੇਰੇ ਸਾਬਿਰ
मेरे साबिर साबिर मेरे साबिर साबिर मेरे साबिर साबिर मेरे साबिर साबिर
ਮੇਰੇ ਸਾਬਿਰ ਸਾਬਿਰ ਮੇਰੇ ਸਾਬਿਰ ਸਾਬਿਰ ਦੁਨੀਆ ਦੀਆਂ ਬਸਤੀਆਂ ਚੋਂ ਬਸਤੀ,
मेरे साबिर साबिर। ਦੁਨੀਆ ਦੀਆਂ ਬਸਤੀਆਂ ਇੱਕ ਸਾਬਰ ਮੀਆਂ ਦੀ ਬਸਤੀ ਏ, ਇੱਕ ਸਾਬਰ ਮੀਆਂ ਦੀ ਬਸਤੀ ਏ।
ਪਹਿਲੀ ਪੂਣੀ ਮੈਂ, ਪਹਿਲੀ ਪੂਣੀ ਮੈਂ ਤੇਰੇ ਨਾਮ ਦੀ ਪਾਉਣੀ ਆ, ਚੱਲਣ ਸ਼ਾਹ ਬਾਬਾ। ਨਿਮਾਣੇ ਸ਼ਾਹ ਬਾਬਾ ਤੇਰੇ ਹੇਠ ਵਿਛਾਉਣੀਆਂ। ਕੱਟ ਕੱਟ ਪੂਣੀਆਂ ਤੇਰਾ ਦੂਰ ਸਵਾਈਆਂ ਮੈਂ ਤੇਰੀ
ਹਾਲ ਪਰਾਂ ਦੀ
ਪਹਿਲੀ ਪੂਣੀ ਮੈਂ, ਪਹਿਲੀ ਪੂਣੀ ਮੈਂ ਤੇਰੇ ਨਾਮ ਦੀ।
ਚਰਖਾ
ਹਾਂ,
ਉਹ ਡਰੇ ਗਲਤੀ ਕੀ ਹਾਲ
ਪੰਜ ਪੀਰ ਦੀ ਜ਼ਿਆਰਤ ਪਾਈਏ, ਆਓ ਸਾਰੀਆਂ ਹੂਰਾਂ ਦੀ ਪੀਰ ਦਾ ਰਲ ਮਿਲ ਸੇਰਾ ਗਾਈਏ।
ਸਾਰੀਆਂ ਹੂਰਾਂ ਦੀ ਪੀਰ ਦਾ ਰਲ ਮਿਲ ਸੇਰਾ ਸਾਰੀਆਂ ਹੂਰਾਂ ਦੀ ਪੀਰ ਦਾ ਰਲ ਮਿਲ ਸੇਰਾ ਗਾਈਏ।
ਦੀਏ, ਬਰਾਤ ਬਰਾਤ ਦੀਏ,
ਬਰਾਤ ਬਰਾਤ ਦੀਏ, ਬਰਾਤ ਬਰਾਤ ਦੀਏ।
ਨਿਮਾਣੇ ਸ਼ਾਹ ਦੀ ਜ਼ਿਆਰਤ ਪਾਈਏ, ਆਓ ਸਾਰੀਆਂ ਹੂਰਾਂ ਦੀ
ਪੀਰ ਦਾ ਰਲ ਮਿਲ ਸੇਰਾ ਗਾਈਏ। ਆਓ ਸਾਰੀਆਂ ਹੂਰਾਂ ਦੀ ਪੀਰ ਦਾ ਸਾਰੀਆਂ ਹੂਰਾਂ ਦੀ ਪੀਰ ਦਾ ਰਲ ਮਿਲ ਸੇਰਾ ਗਾਈਏ। ਆਓ ਸਾਰੀਆਂ ਹੂਰਾਂ ਦੀ।
ਦਾਤਾ ਕਰੀਮ ਸਾਹਿਬ, ਮੌਲਾ
ਕਰੀਮ ਸਾਹਿਬ।
ਹਾਂਜੀ, ਅੱਜ ਜੋ ਦਰਬਾਰ ਪੰਜ ਪੀਰ ਸਰਕਾਰ ਪਿੰਡ ਉਗਰੌਲਖ ਦੇ ਵਿੱਚ ਮੇਲਾ ਜੋ ਸਰਕਾਰ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਸਰਕਾਰ ਦੀ ਚਾਦਰ ਰਸਮ ਹੋਈ ਹੈ, ਝੰਡਾ ਰਸਮ ਹੋਈ ਹੈ ਹਜ਼ੂਰ ਦੀ, ਔਰ ਹੁਣ ਜਸ਼ਨ ਮਹਿਫਲ ਸ਼ੁਰੂ ਹੋਣ ਜਾ ਰਹੀ ਹੈ। ਇਹ ਸਰਕਾਰ ਦਾ ਜੋ ਗੱਦੀ ਨਸ਼ੀਨ ਬਾਬਾ ਮਾਨੀ ਜੀ ਪਿੰਡ ਉਗਰੌਲਖ ਤੋਂ ਸਰਕਾਰ ਦਾ ਮੇਲਾ ਇਸੇ ਤਰ੍ਹਾਂ ਹੀ।
ਸਰ, ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਜਾਂ ਇਕੱਲੇ ਕਰਵਾਉਂਦੇ ਹਰ ਸਾਲ ਹੀ?
ਨਹੀਂ ਜੀ, ਇਹ ਬਹੁਤ ਪੁਰਾਣਾ ਮੇਲਾ ਚੱਲਦਾ ਜੱਦੀ ਪੁਰਸ਼ੀ ਸਰਕਾਰ ਦਾ, ਇਤਿਹਾਸਕ ਦਰਬਾਰ ਹੈ ਸਰਕਾਰ ਦਾ। ਢੇਰਾਂ ਵਾਲੀ ਸਰਕਾਰ ਵੀ ਵੱਜਦਾ ਰਿਹਾ, ਢੇਰੀਆਂ ਵਾਲੇ ਬਾਬੇ ਵੀ ਕਹਿੰਦੇ ਰਹੇ ਆ, ਪਰ ਇਸ ਟਾਈਮ ਸਰਕਾਰ ਦੀ ਜੋ ਜੋਤ ਨਾਲ ਪੰਜ ਪੀਰ ਸਰਕਾਰ ਦੇ ਨਾਮ ਤੇ ਮੇਲੇ ਮਹਿਫਲਾਂ ਜਸ਼ਨ ਔਰ ਸਰਕਾਰ ਦਾ ਜੋ ਕਾਦਰੀ ਖਾਨਦਾਨ ਦੇ ਬਜ਼ੁਰਗ ਨੇ, ਉਹਨਾਂ ਦੀ ਯਾਦ ਦੇ ਵਿੱਚ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੀ ਮੇਲਾ ਕਰਾਇਆ ਜਾਂਦਾ।
ਤੇ ਸਰਕਾਰ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਹੀ ਦੇਣਾ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਵਾਲੇ ਹੋਣ, ਨਾਮ ਭਜਨ ਵਾਲੇ ਹੋਣ, ਨਸ਼ਿਆਂ ਤੋਂ ਬਚਣ, ਮਾਲਕ ਰਹਿਮਤ ਕਰਨਗੇ।
ਤੇ ਸਰਕਾਰ, ਕਿੰਨਾ ਕਿੰਨਾ ਵੱਲੋਂ ਹਰ ਸਾਲ ਮਤਲਬ ਕਿ ਧੂਮ ਧਾਮ ਨਾਲ ਕਰਵਾਇਆ ਜਾਂਦੀ ਆ ਸੇਵਾ ਦੀ ਤੌਰ?
ਸੇਵਾ ਇਹ ਗੱਦੀ ਨਸ਼ੀਨ ਬੀਬੀ ਮਾਣੀ ਆ।
ਹਾਂਜੀ।
ਸੇਵਾਦਾਰ ਦੀ ਜੋ ਸਰਕਾਰ ਦੇ ਜੱਦੀ ਪੁਰਸ਼ੀ, ਪਹਿਲਾਂ ਇਹਨਾਂ ਨੇ ਬਾਪ ਦਾਦੇ ਕਰਦੇ ਰਹੇ ਨੇ ਸੇਵਾ, ਉਹਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਗੱਦੀ ਨਸ਼ੀਨ ਕੀਤਾ ਗਿਆ ਜਨਾਬ ਦਾ।
ਠੀਕ
ਉਹ ਪੀੜ੍ਹੀਆਂ ਤੋਂ ਤੁਰੀ ਆਉਣ ਦੀ ਸੇਵਾ ਸਰਕਾਰ ਦੀ ਜੱਦੀ ਪੁਰਸ਼ੀ ਨਗਰ ਦੇ ਸਹਿਯੋਗ ਨਾਲ ਹੀ ਹੋਣ ਡਿਆ।
ਠੀਕ ਹੈ ਸਰ।